ਪ੍ਰਿੰਸ ਪੁੱਤ, ਮੇਰੀ ਐਨਕ ਦੇ ਸ਼ੀਸ਼ੇ ਖਰਾਬ ਹੋ ਗਏ ਆ, ਮੇਰੀ ਐਨਕ ਹੀ ਬਣਵਾ ਦੇ।
ਪਹਿਲਾਂ ਘਰ ਦੇ ਖਰਚੇ ਘੱਟ ਸੀ, ਇੱਕ ਨਵਾਂ ਖਰਚਾ ਸੁਣਾਤਾ ਜੇ। ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਤੁਸੀਂ ਤੇ ਪਾਪਾ ਨੇ ਆਪਣੇ ਟਾਈਮ ਤੇ ਕੀਤਾ ਕੀ ਆ, ਸਾਰਾ ਖਰਚਾ ਮੇਰੇ ਸਿਰ ਤੇ ਸੁੱਟਤਾ ਜੇ।
ਪ੍ਰਿੰਸ, ਕਾਕੇ ਦੇ ਨਾ ਕੱਪੜੇ ਛੋਟੇ ਹੋ ਗਏ ਆ, ਤੇ ਤੁਸੀਂ ਸ਼ਾਮ ਨੂੰ ਆਉਂਦੇ ਟਾਈਮ ਨਾ ਇਹਦੇ ਦੋ ਚਾਰ ਸੂਟ ਲੈ ਆਇਓ।
ਠੀਕ ਆ, ਲੈ ਆਉਂਗਾ।
ਤੇ ਵੀਡੀਓ ਜ਼ਰੂਰ ਬਣਾ ਲਿਓ।
ਅੱਛਾ ਅੱਛਾ। ਨਵ, ਆ ਸੂਟ ਲੈ ਆਇਆ ਮੈਂ।
ਤੇ ਤੁਸੀਂ ਵੀਡੀਓ ਬਣਾ ਲਿਆ ਸੀ ਇਹਦਾ?
ਨਹੀਂ ਬਣਾਈ।
ਚੱਲ ਕੋਈ ਗੱਲ ਨਹੀਂ ਆ, ਹੁਣ ਬਣਾ ਲਓ।
ਤੂੰ ਕੀ ਸਵੇਰ ਦਾ ਰੌਲਾ ਪਾਇਆ ਵਾ, ਵੀਡੀਓ ਬਣਾ ਲਓ, ਵੀਡੀਓ ਬਣਾ ਲਓ।
ਜਦੋਂ ਵੱਡਾ ਹੋ ਕੇ ਤੁਹਾਡੇ ਵਾਂਗੂ ਇਹ ਮੈਨੂੰ ਸਵਾਲ ਕਰੂਗਾ ਕਿ ਤੁਸੀਂ ਮੇਰੇ ਵਾਸਤੇ ਕੀਤਾ ਹੀ ਕੀ ਆ, ਤੁਸੀਂ ਮੇਰੇ ਵਾਸਤੇ ਜੋੜਿਆ ਹੀ ਕੀ ਆ, ਤੇ ਮੇਰੇ ਕੋਲ ਕੋਈ ਸਬੂਤ ਤੇ ਹੋਣਾ ਚਾਹੀਦਾ ਨਾ ਇਹਨੂੰ ਵਿਖਾਉਣ ਵਾਸਤੇ। ਕਿੰਨੀ ਮਾੜੀ ਗੱਲ ਆ ਨਾ, ਮਾਂ ਪਿਓ ਸਾਰੀ ਉਮਰ ਮਿਹਨਤ ਕਰਦਾ ਆ ਆਪਣੇ ਬੱਚੇ ਦੀ ਹਰ ਖੁਸ਼ੀ ਪੂਰੀ ਕਰਨ ਵਾਸਤੇ, ਤੇ ਉਹੀ ਬੱਚੇ ਵੱਡੇ ਹੋ ਕੇ ਉਹਨਾਂ ਨਾਲ ਏਦਾਂ ਸਲੂਕ ਕਰਦੇ ਆ। ਤੁਹਾਨੂੰ ਚੇਤਾ ਆ ਨਾ ਤੁਸੀਂ ਸਵੇਰੇ ਕੀ ਕੀਤਾ ਆ?
ਪਹਿਲਾਂ ਘਰ ਦੇ ਖਰਚੇ ਘੱਟ ਸੀ, ਇੱਕ ਨਵਾਂ ਖਰਚਾ ਸੁਣਾਤਾ ਜੇ। ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਹੈ। ਮੈਂ ਅੱਜ ਰਾਤ ਨੂੰ ਤੁਹਾਡੇ ਵਾਸਤੇ ਐਨਕ ਜ਼ਰੂਰ ਲੈ ਕੇ ਆਉਂਗਾ।